ਸਤਿ ਸ੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ Travel History YouTube channel. ਤੇ ਤੁਹਾਨੂੰ ਪਤਾ ਹੈ ਕਿ ਆਪਾਂ ਆਪਣੀ ਯਾਤਰਾ ਸ੍ਰੀ ਹੇਮਕੁੰਟ ਸਾਹਿਬ ਚੱਲ ਰਹੀ ਹੈ ਜੀ। ਤੇ ਅੱਜ ਆਪਣਾ ਪੈਦਲ ਯਾਤਰਾ ਸ਼ੁਰੂ ਹੋ ਗਈ ਜੀ ਗੋਬਿੰਦ ਘਾਟ ਤੋਂ। ਗੋਬਿੰਦ ਘਾਟ ਤੋਂ ਹੁਣ 4 ਕਿਲੋਮੀਟਰ ਅੱਗੇ ਗੱਡੀ ਚਲੇ ਜਾਂਦੀ ਹੈ ਜੀ। ਇੱਥੋਂ ਇਹਨਾਂ ਦੀਆਂ ਆਪਣੀਆਂ ਲੋਕਲ ਗੱਡੀਆਂ ਜਿਹੜੀਆਂ ਤੁਸੀਂ ਇੱਥੋਂ ਰੈਂਟ 'ਤੇ ਕਰਕੇ ਜਾ ਸਕਦੇ ਹੋ। ਤੇ ਆਪਾਂ ਨੇ ਵੀ ਇੱਥੋਂ ਗੱਡੀ ਕਰ ਲਈ ਹੈ ਜੀ। ਤੇ ਆਪਾਂ ਜਾ ਰਹੇ ਹਾਂ ਹੁਣ ਗੋਬਿੰਦ ਘਾਟ ਤੋਂ ਗੋਬਿੰਦ ਧਾਮ। ਜਿਹੜਾ ਪਹਿਲੇ 5 ਕਿਲੋਮੀਟਰ ਦਾ ਰਸਤਾ ਜੀ, ਆਪਾਂ ਇਸ ਗੱਡੀ ਤੇ ਜ਼ਰੀਏ ਜਾਵਾਂਗੇ ਜੀ। ਉਸ ਤੋਂ ਅੱਗੇ ਆਪਾਂ ਜਾਵਾਂਗੇ ਜੀ ਪੈਦਲ, ਤੇ ਤੁਹਾਨੂੰ ਦਿਖਾਉਂਦੇ ਜਾਵਾਂਗੇ ਰਸਤਾ। ਇਹ ਜਿਹੜਾ ਨਵਾਂ ਪੁਲ ਬਣਿਆ ਜੀ, ਜਿਹੜਾ ਪਹਿਲਾਂ ਪੁਲ ਸੀ ਉਹ ਜਦੋਂ ਪਾਣੀ ਦੀ ਬਾੜ ਆਈ ਸੀ ਤਾਂ ਟੁੱਟ ਗਿਆ ਸੀ, ਤੇ ਇਸ ਤੋਂ ਬਾਅਦ ਇਹਨਾਂ ਨੇ ਗੱਡੀ ਦੇ ਵੀ ਰਸਤਾ ਉੱਪਰ ਵਧੀਆ ਬਣ ਗਿਆ, ਗੌਰਮੈਂਟ ਨੇ ਵਧੀਆ ਗੱਡੀਆਂ ਦਾ ਰਸਤਾ ਬਣਾ ਤਿਆ ਸੀ। ਹੁਣ 5 ਕਿਲੋਮੀਟਰ ਤੱਕ ਅੱਗੇ, 4-5 ਕਿਲੋਮੀਟਰ ਅੱਗੇ ਗੱਡੀਆਂ ਚਲੇ ਜਾਂਦੀਆਂ ਜੀ। ਤੇ ਤੁਸੀਂ ਦੇਖ ਸਕਦੇ ਹੋ ਰਸਤਾ ਸਿੰਗਲ ਹੈ ਜੀ ਸਾਰਾ। ਤੇ ਇੱਥੇ ਤੱਕ ਗੱਡੀਆਂ ਆਉਂਦੀਆਂ ਤੇ ਇੱਥੇ ਬਾਈਕ ਵੀ ਆ ਜਾਂਦੀ, ਜਿੱਦਾਂ ਆਪਾਂ ਕਿਸੇ ਨੇ ਬਾਈਕ ਲੈ ਕੇ ਆਉਣਾ, ਆਪਾਂ ਆਪਣਾ ਬਾਈਕ ਲੈ ਕੇ ਆ ਸਕਦੇ, ਤੇ ਉੱਪਰ ਪਾਰਕਿੰਗ ਬਣੀ ਹੋਈ ਹੈ। ਤੇ ਆਪਾਂ ਆਪਣੇ ਬਾਈਕ ਥੱਲੇ ਹੀ ਖੜ੍ਹੇ ਕਰੇ ਆਏ ਸੀ। ਤੇ ਇੱਥੋਂ ਆਪਣਾ ਹੁਣ ਸ਼ੁਰੂ ਹੁੰਦਾ ਪੈਦਲ ਯਾਤਰਾ। ਲੈ ਕੇ ਉਸ ਵਾਹਿਗੁਰੂ ਪਰਮਾਤਮਾ ਦਾ ਨਾਮ ਆਪਾਂ ਨੇ ਹੁਣ ਪੈਦਲ ਯਾਤਰਾ ਸ਼ੁਰੂ ਕਰ ਦਿੱਤੀ। ਸਤਿਨਾਮ ਵਾਹਿਗੁਰੂ ਦਾ ਜਾਪ ਕਰਦੇ ਆਪਾਂ ਹੁਣ ਪੈਦਲ ਯਾਤਰਾ ਤੇ ਜਾ ਰਹੇ ਹਾਂ ਜੀ। ਦੇਖੋ ਪੈਦਲ ਯਾਤਰਾ, ਰਸਤਾ ਬਹੁਤ ਵਧੀਆ ਬਣਿਆ ਹੋਇਆ, ਬਹੁਤ ਸੋਹਣਾ ਨਜ਼ਾਰਾ, ਆਲੇ ਦੁਆਲੇ ਸਾਰਾ ਮੌਸਮ ਸਾਰਾ ਵਧੀਆ। ਦੇਖ ਸਕਦੇ ਹੋ ਕਿ ਕਿੱਦਾਂ ਦਾ ਰਸਤਾ, ਸਾਰਾ ਰਸਤਾ ਇੱਕਦਮ ਵਧੀਆ ਬਣਿਆ ਹੋਇਆ ਜੀ। ਦੇਖੋ ਜੀ, ਇਹ ਦੇਖੋ ਜੀ ਪਾਣੀ ਦੇ ਝਰਨੇ, ਕਿੰਨਾ ਸੋਹਣਾ ਨਜ਼ਾਰਾ ਕੁਦਰਤ ਦਾ। ਕੁਦਰਤ ਦਾ ਨਜ਼ਾਰਾ ਦੇਖਦੇ ਤੇ ਨਦੀਆਂ ਦਾ ਆਨੰਦ ਮਾਣਦੇ ਹੋਏ ਆਪਾਂ ਹੋਰ ਅੱਗੇ ਯਾਤਰਾ ਸ਼ੁਰੂ ਕਰ ਦਿੱਤੀ। ਤੇ ਯਾਰ, ਇਹ ਤਾਂ ਦਿਮਾਗ ਖਰਾਬ ਕਰੂਗਾ। ਕੁਦਰਤ ਦਾ ਨਜ਼ਾਰਾ ਦੇਖੋ ਜੀ, ਕਿੰਨਾ ਸੋਹਣਾ ਨਜ਼ਾਰਾ ਇੱਥੋਂ ਦਾ। ਇੱਥੋਂ ਦੇ ਕਿੰਨਾ ਪਾਣੀ, ਸਾਫ਼ ਪਾਣੀ, ਨਦੀਆਂ।
ਤੇ ਇੱਦਾਂ ਹੀ ਨਜ਼ਾਰਾ ਦੇਖਦੇ ਤੇ ਨਦੀਆਂ ਨੂੰ ਦੇਖਦੇ ਦੇਖਦੇ ਆਪਾਂ ਵਾਹਿਗੁਰੂ ਦਾ ਲਿੱਤਾ ਨਾਮ ਤੇ ਕਰਿਆ ਅੱਗੇ ਦਾ ਟ੍ਰਿਪ ਸ਼ੁਰੂ। ਇਹ ਵੀ ਪੁਲ ਜੀ ਹੁਣ ਨਵਾਂ ਬਣਿਆ ਜੀ, ਇਹ ਪੁਰਾਣਾ ਰਸਤਾ ਜੀ ਜਿੱਥੋਂ ਅਸੀਂ ਜਾ ਰਹੇ ਹਾਂ ਜੀ। ਇਹ ਥੋੜ੍ਹਾ ਜਿਹਾ ਸ਼ਾਰਟ ਪੈ ਜਾਂਦਾ ਜੀ। ਜਿਹੜਾ ਉੱਪਰ ਤੋਂ ਅਸੀਂ ਪੁਲ ਦੇਖਿਆ ਸੀ ਥੋੜ੍ਹੀ ਦੇਰ ਪਹਿਲਾਂ, ਉਹ ਹੁਣ ਨਵਾਂ ਪੁਲ ਰਸਤਾ ਬਣਿਆ ਜੀ, ਉੱਪਰ ਦੀ ਘੁੰਮ ਕੇ ਜਾਂਦਾ, ਥੋੜ੍ਹਾ ਜਿਹਾ ਕਠਿਨ ਹੈ ਜੀ ਰਸਤਾ। ਇਹ ਥੋੜ੍ਹਾ ਥੱਲੇ ਚਲੇ ਜਾਂਦਾ ਜੀ। ਇੱਥੋਂ ਜਾ ਕੇ ਵੀ ਉਹਦੇ ਨਾਲ ਹੀ ਰਲ ਜਾਂਦਾ ਜੀ, ਅੱਗੇ ਜਾ ਕੇ ਦੋਨੇ ਰਸਤੇ ਇਕੱਠੇ ਹੋ ਜਾਂਦੇ ਜੀ। ਤੇ ਆਪਾਂ ਨੂੰ ਥੋੜ੍ਹੀ ਥੋੜ੍ਹੀ ਲੱਗਣ ਲੱਗੀ ਸੀ ਠੰਡ, ਇਸ ਕਰਕੇ ਆਪਾਂ ਨੇ ਲੋਈ ਲੈ ਲਈ ਸੀ। ਕਿਉਂਕਿ ਇੱਥੇ ਮੌਸਮ ਦਾ ਕੋਈ ਪਤਾ ਨਹੀਂ ਹੈ ਜੀ, ਕਦੋਂ ਵੀ ਮੌਸਮ ਬਦਲ ਸਕਦਾ ਹੈ ਜੀ। ਤੇ ਉਹ ਜਗ੍ਹਾ ਹੈ ਜੀ ਜਿੱਥੇ ਹੈਲੀਕਾਪਟਰ ਆਉਂਦਾ ਜੀ ਥੱਲਿਓਂ, ਜਿਹੜਾ ਹੈਲੀਕਾਪਟਰ ਆਉਂਦਾ ਜੀ, ਇੱਥੇ ਆ ਕੇ ਉਤਾਰਦਾ ਜੀ ਹੈਲੀਕਾਪਟਰ। ਆਹ ਸਾਹਮਣੇ ਤੁਸੀਂ ਦੇਖਿਆ ਹੈਲੀਪੈਡ ਬਣਿਆ ਹੋਇਆ ਜੀ। ਖੜ੍ਹ ਜੋ ਯਾਰ, ਕਿਉਂ ਥੋੜ੍ਹਾ ਅੱਗ ਲੱਗੀ ਵੀ ਹੈ ਮੱਚਦਾ। ਫੋਨ ਹੋ ਗਿਆ। ਇਹ ਦੇਖੋ ਜੀ, ਹੈਲੀਪੈਡ ਤੇ ਹੈਲੀਕਾਪਟਰ ਆ ਗਿਆ ਤੇ ਹੁਣ ਇਹ ਆਪਣਾ ਸੰਗਤ ਨੂੰ ਉਤਾਰ ਕੇ ਦੁਬਾਰਾ ਵਾਪਸ ਚਲੇ ਗਿਆ ਜੀ।